ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਅੱਜ ਕੈਬਨਿਟ ਦੀ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਤੇ ਇਸੇ ਹੀ ਦੌਰਾਨ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਭ੍ਰਸ਼ਟਾਚਾਰ ਦਾ ਕੇਸ ਚਲਾਉਣ ਨੂੰ ਵੀ ਮਨਜ਼ੂਰੀ ਦਿੱਤੀ ਗਈ। ਕੈਬਨਿਟ ਵੱਲੋਂ ਰਾਜਪਾਲ ਨੂੰ ਮੁਕੱਦਮਾ ਚਲਾਉਣ ਵਾਸਤੇ ਸਿਫਾਰਿਸ਼ ਭੇਜੀ ਗਈ ਹੈ। ਇਸ ਤੋਂ ਬਾਅਦ ਜਦੋਂ ਰਾਜਪਾਲ ਮਨਜ਼ੂਰੀ ਦੇ ਦੇਣਗੇ ਤਾਂ ਫਿਰ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਕੇਸ ਚਲਾਇਆ ਜਾਵੇਗਾ। ਇੱਕ ਕਰੋੜ ਸਤਾਹਠ ਲੱਖ ਦੀ ਇਸ ਕਰਪਸ਼ਨ ਦੇ ਮਾਮਲੇ ਦੇ ਵਿੱਚ ਸਰਕਾਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਵੀ ਸਬੂਤ ਪ੍ਰੂਫ ਲੱਭੇ ਨੇ, ਉਹ ਵੀ ਜਨਤਾ ਦੇ ਸਾਹਮਣੇ ਰੱਖੇ ਜਾਣਗੇ। ਇਸੇ ਹੀ ਮਾਮਲੇ ਦੇ ਵਿੱਚ ਕਾਂਗਰਸ ਨੇ ਕੀ ਪੱਖ ਰੱਖਿਆ ਹੈ, ਆਓ ਸੁਣਦੇ ਹਾਂ।
ਸਾਡੇ ਨਾਲ ਇਸ ਇਸ ਟਾਈਮ ਕਾਂਗਰਸ ਦੇ ਲੀਡਰ ਜਿਹੜੇ ਨੇ ਅਰਸ਼ਪ੍ਰੀਤ ਖੰਡਿਆਲ ਸਾਡੇ ਨਾਲ ਬਣੇ ਹੋਏ ਨੇ। ਖੰਡਿਆਲ ਸਾਹਿਬ, ਅੱਜ ਜਿਹੜੀ ਮੁੱਖ ਮੰਤਰੀ ਨੇ ਮੀਟਿੰਗ ਲਈ ਹੈਗੀ ਹੈ, ਉਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਗੱਲ ਕੀਤੀ ਹੈ ਕਿ ਜਿਹੜਾ ਸਾਧੂ ਸਿੰਘ ਧਰਮਸੋਤ ਪਹਿਲੇ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਖਿਲਾਫ ਜਿਹੜੀ ਮਾਮਲਾ ਹੈਗਾ ਉਹ ਉਹਦੀ ਇਜਾਜ਼ਤ ਦਿੱਤੀ ਹੈ ਉਹ ਚਲਾਉਣ ਵਾਸਤੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਕਾਫੀ ਟਾਈਮ ਤੋਂ ਜਿਹੜਾ ਲੰਬਿਤ ਮਾਮਲਾ ਹੈਗਾ ਔਰ ਇਹਦੇ ਬਾਰੇ ਜਿਹੜਾ ਹੈਗਾ ਅੱਜ ਪਰਮਿਸ਼ਨ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ।
ਦੇਖੋ, ਨੰਬਰ ਇੱਕ ਇਹ ਹੈ ਬਿੰਦੂ ਜੀ ਕਿ ਸੈਂਕਸ਼ਨ ਜਿਹੜਾ ਹੈ, ਤੁਸੀਂ ਦੇਖੋ ਕਿੰਨੇ ਸਾਲਾਂ ਬਾਅਦ ਇਹਨਾਂ ਨੇ ਦਿੱਤਾ ਹੈ। ਇਹ ਸੈਂਕਸ਼ਨ ਪਹਿਲਾਂ ਕਿਉਂ ਨਹੀਂ ਦੇ ਸਕੇ, ਇੰਨੇ ਸਾਲ ਕਿਉਂ ਲੱਗ ਗਏ?
ਜੀ।
ਇੱਕ ਪਾਸੇ ਕਹਿੰਦੇ ਜ਼ੀਰੋ ਟੋਲਰੈਂਸ ਫਾਰ ਕਰਪਸ਼ਨ ਤੇ ਦੂਜੇ ਪਾਸੇ ਇਹਨਾਂ ਨੇ ਸੈਂਕਸ਼ਨ ਨਹੀਂ ਜਾਰੀ ਕੀਤਾ, ਨਾ ਟਾਈਮ ਡਿਲੇ ਕੀਤਾ। ਉਹਦਾ ਕਾਰਨ ਹੈ, ਕਾਰਨ ਇਹ ਹੈ, ਇਹਨਾਂ ਨੂੰ ਪਤਾ ਕੇਸ 'ਚ ਕੁਝ ਕੱਢਣ ਪਾਉਣ ਨੂੰ ਤਾਂ ਹੈ ਨਹੀਂ, there is nothing in the case, ਤੇ ਤਾਂ ਕਰਕੇ ਉਹਨੂੰ ਲਮਕਾਇਆ, ਡਿਲੇ ਕੀਤਾ, ਸੈਂਕਸ਼ਨ ਹੁਣ ਜਾਰੀ ਕੀਤਾ ਤਾਂ ਕਿ ਬੇਸਿਕਲੀ ਇਮੇਜ ਡੈਂਟ ਕਰ ਸਕਣ ਕਾਂਗਰਸ ਪਾਰਟੀ ਦੀ, ਨਾਲੇ ਕਾਂਗਰਸ ਪਾਰਟੀ ਦੇ ਲੀਡਰਸ ਦੀ।
ਹੂੰ ਹੂੰ
ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਨਾਲ ਦੀ ਨਾਲ ਸੈਂਕਸ਼ਨ ਜਾਰੀ ਕਰ ਦਿੰਦੇ, ਜਾਂ ਤਾਂ ਕੇਸ ਕੁਐਸ਼ ਹੋ ਜਾਣਾ ਸੀਗਾ ਜਾਂ ਬਾਇਜ਼ਤ ਬਰੀ ਹੋ ਜਾਂਦੇ।
ਹੂੰ
ਸੋ ਇੱਕ ਤਾਂ ਆ, ਦੂਜਾ ਇਹਨਾਂ ਨੇ ਦੇਖੋ ਟਾਈਮਿੰਗ ਕੀ ਚੁਣੀ ਹੈ ਸੈਂਕਸ਼ਨ ਜਾਰੀ ਕਰਨ ਦੀ, ਜਦੋਂ ਤਰਨ ਤਾਰਨ ਬਾਈ ਇਲੈਕਸ਼ਨ ਜਮਾਂ ਸਿਰ ਤੇ ਹੈ ਉਦੋਂ।
ਜੀ।
ਇਹ ਤੋਂ ਪਹਿਲਾਂ ਜਿਹੜਾ ਦਸ ਲੱਖ ਦਾ ਹੈਲਥ ਇੰਸ਼ੋਰੈਂਸ ਸਕੀਮ ਦਾ ਜ਼ਿਕਰ ਕਰ ਰਹੇ ਸੀਗੇ, ਇਹ ਵੀ ਤਰਨ ਤਾਰਨ ਬਾਈ ਇਲੈਕਸ਼ਨ ਤੋਂ ਪਹਿਲਾਂ। ਸੋ ਇਹ ਸਾਰਾ ਕੁਝ ਨਾ, ਹਰੇਕ ਚੀਜ਼ ਇਹ ਛਵੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ ਸਰਕਾਰ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ।
ਹੂੰ
ਤੀਜਾ, ਆਮ ਆਦਮੀ ਪਾਰਟੀ ਨੂੰ ਇਹ ਬੇਨਤੀ ਹੈ ਵੀ ਕਿੰਨਾ ਕੁ ਪੋਲੀਟੀਕਲ ਵੈਂਡੇਟਾ ਆਮ ਆਦਮੀ ਪਾਰਟੀ ਕਰੂਗੀ, ਇਸ ਗੱਲ ਦਾ ਜਵਾਬ ਆਮ ਆਦਮੀ ਪਾਰਟੀ ਦੇਵੇ, ਕਿਉਂਕਿ ਇਹਨਾਂ ਨੇ ਆਸ਼ੂ ਜੀ ਤੇ ਕੇਸ ਕੀਤਾ, ਉਹ ਕੁਐਸ਼ ਹੋ ਗਿਆ, ਅਰੋੜਾ ਸਾਹਿਬ ਤੇ ਕੇਸ ਕੀਤਾ, ਉਹ ਹਾਈ ਕੋਰਟ ਨੇ ਕੁਐਸ਼ ਕਰਤਾ, ਤੇ ਹਾਈ ਕੋਰਟ ਨੇ ਜਦੋਂ ਕੁਐਸ਼ ਕੀਤੇ ਕੇਸ ਕਿਹਾ ਵੀ ਹਰਾਸਮੈਂਟ ਕਰਨ ਲਈ ਪਰਚੇ ਦਰਜ ਕੀਤੇ ਗਏ ਸੀਗੇ।
ਜੀ ਜੀ
ਫਿਰ ਅਲਕਾ ਲਾਂਬਾ, ਕੁਮਾਰ ਵਿਸ਼ਵਾਸ ਦਾ ਜਿਹੜਾ ਕੇਸ ਸੀ ਖਾਰਜ ਹੋ ਗਿਆ, ਬਾਜਵਾ ਸਾਹਿਬ ਦਾ ਕੇਸ ਸੀਗਾ, no coercive action to be taken ਕਹਿਤਾ ਹਾਈ ਕੋਰਟ ਨੇ। ਖਹਿਰਾ ਸਾਹਿਬ ਦਾ ਜਦੋਂ ਪ੍ਰੋਨਾਂਸਮੈਂਟ ਤੇ ਸੀ ਬੇਲ ਆਰਡਰ, ਉਸ ਦਿਨ ਉਹਨਾਂ ਤੇ ਇੱਕ ਹੋਰ ਪਰਚਾ ਕੀਤਾ ਰਾਤ ਨੂੰ ਦੋ ਵਜੇ, ਤੇ ਉਸ ਤੋਂ ਬਾਅਦ ਐਸਐਸਪੀ ਵਿਜੀਲੈਂਸ ਤੋਂ ਕਿਵੇਂ ਨੋਟਿਸ ਭਿਜਵਾਇਆ ਆਸ਼ੂ ਜੀ ਨੂੰ ਜਦੋਂ ਲੁਧਿਆਣਾ ਬਾਈ ਇਲੈਕਸ਼ਨ ਸੀਗਾ, ਤੇ ਉਹਦੇ ਬਾਅਦ ਕੋਲਡ ਫੀਟ ਹੋਏ, ਉਹ ਤੇ ਵੀ ਯੂ ਟਰਨ ਮਾਰਿਆ। ਸੋ ਸਾਡਾ ਸਵਾਲ ਤਾਂ ਇਹਨਾਂ ਨੂੰ ਇਹ ਹੈ ਵੀ ਚੰਨੀ ਸਾਹਿਬ ਮੁਤਲਕ ਵੀ ਇਲਜ਼ਾਮ ਲਾਇਆ ਸੀ ਇਹਨਾਂ ਨੇ, ਤੁਹਾਨੂੰ ਯਾਦ ਹੈ ਨਾ, ਕ੍ਰਿਕਟਰ ਨੂੰ ਬਿਠਾ ਕੇ ਨਾਲ ਪ੍ਰੈਸ ਵਾਰਤਾ ਕੀਤੀ ਸੀਗੀ, ਇਹਨਾਂ ਨੇ ਆਹ ਕੀਤਾ ਜੀ, ਇਹਨਾਂ ਨੇ ਉਹ ਕੀਤਾ ਜੀ, ਉਦੋਂ ਬਾਅਦ ਕੋਈ ਕਾਰਵਾਈ ਕੀਤੀ ਇਹਨਾਂ ਨੇ? ਹਵਾਈ ਗੱਲਾਂ ਕਰਕੇ ਪੋਲੀਟੀਕਲ ਵੈਂਡੇਟਾ ਕਰਨ ਕਾਰਨ ਇਮੇਜ ਡੈਂਟ ਕਰਦੇ ਐ, ਇੱਕ ਇਹ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਐ ਪੋਲੀਟੀਕਲ ਮੋਟਿਵਸ ਕਰਕੇ, ਤੇ ਉਸ ਤੋਂ ਬਾਅਦ ਹੁੰਦਾ ਕੁਝ ਵੀ ਨਹੀਂ। ਨਾ ਤਾਂ ਚੰਨੀ ਸਾਹਿਬ ਤੇ ਕੋਈ ਦਰਖਾਸਤ ਦਿੱਤੀ, ਨਾ ਕੋਈ ਐਫ ਆਈ ਆਰ ਹੋਈ, ਨਾ ਕੋਈ ਇਨਕੁਆਇਰੀ, ਕੁਝ ਵੀ ਨਹੀਂ, ਸਿਰਫ ਔਰ ਸਿਰਫ ਪ੍ਰੈਸ ਵਾਰਤਾ ਕੀਤੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਪਰ ਕੇਸ ਹੈ ਹੀ ਕੁਝ ਨਹੀਂ, ਕੋਈ ਇੱਕ ਪਰਸੈਂਟ ਵੀ ਚੀਜ਼ ਹੋਈ ਨਹੀਂ, ਇੱਕ ਪਰਸੈਂਟ ਵੀ। ਫਿਰ ਉਸ ਤੋਂ ਬਾਅਦ ਵਿਜੇ ਸਿੰਗਲਾ ਜੀ ਦਾ ਕੇਸ। ਹੁਣ ਮੈਂ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਆਉਂਗਾ ਜਿਹੜੇ ਆਪਦੇ ਆਪ ਨੂੰ ਕਹਿੰਦੇ ਅਸੀਂ ਜ਼ੀਰੋ ਟੋਲਰੈਂਸ ਫॉर ਕਰਪਸ਼ਨ ਰੱਖਦੇ ਆਂ, ਤੇ ਦੱਸਣ ਵੀ ਫੁੱਲ ਟੋਲਰੈਂਸ ਕਿਉਂ ਦਿਖਾ ਰਹੇ ਆ ਫਿਰ, ਕਿਉਂਕਿ ਵਿਜੇ ਸਿੰਗਲਾ ਜੀ ਦੇ ਕੇਸ 'ਚ ਕੀ ਦੇਖਣ ਨੂੰ ਮਿਲਿਆ? ਪਹਿਲਾਂ ਤਾਂ ਕੇਸ ਦਰਜ ਕੀਤਾ, ਮਾਨ ਸਾਹਿਬ ਕਹਿੰਦੇ ਸਬੂਤ ਜਨਤਕ ਕਰਾਂਗੇ ਅਸੀਂ ਤੇ ਜਦੋਂ ਵਾਰੀ ਆਈ ਸਬੂਤ ਜਨਤਕ ਕਰਨ ਦੀ ਤਾਂ ਤਿੰਨ ਸਾਲਾਂ ਬਾਅਦ ਕੈਂਸਲੇਸ਼ਨ ਰਿਪੋਰਟ ਦਾਇਰ ਕਰਤੀ, ਕਲੋਜ਼ਰ ਰਿਪੋਰਟ ਦਾਇਰ ਕਰਤੀ, ਕੇਸ ਹੀ ਖਤਮ ਕਰਤਾ ਜਨਾਬ ਨੇ।
ਜੀ ਜੀ, ਹੂੰ।
ਮੈਂ ਪੁੱਛੂੰਗਾ ਆਮ ਆਦਮੀ ਪਾਰਟੀ ਨੂੰ ਵੀ ਕਿੱਥੇ ਗਏ ਜੀ ਸਬੂਤ, ਕਿੱਥੇ ਗਈਆਂ WhatsApp ਚੈਟਾਂ, ਆਡੀਓ ਸਾਰਾ ਕਿੱਥੇ ਚਲਾ ਗਿਆ? ਜਾਂ ਤਾਂ ਮਾਨ ਸਾਹਿਬ ਉਦੋਂ ਝੂਠ ਬੋਲ ਰਹੇ ਸੀਗੇ ਜਾਂ ਹੁਣ ਆਮ ਆਦਮੀ ਪਾਰਟੀ ਯੂ ਟਰਨ ਮਾਰ ਰਹੀ ਹੈ। ਦੋਵਾਂ ਚੋਂ ਇੱਕ ਚੀਜ਼ ਤਾਂ ਸਹੀ ਹੈ ਨਾ ਜੀ। ਆਮ ਆਦਮੀ ਪਾਰਟੀ ਨੇ ਆਪ ਕਿਹਾ ਸੀਗਾ ਵੀ ਅਸੀਂ ਕਰਪਸ਼ਨ ਖਿਲਾਫ ਕਾਰਵਾਈ ਕੀਤੀ ਹੈ ਜੀ, ਸਬੂਤ ਜਨਤਕ ਹੋਣਗੇ ਜੀ, ਸਭ ਕੁਝ ਹੋਊਗਾ। ਬਾਅਦ ਚ ਆਪ ਹੀ ਸ਼ੀਲਡ ਕੀਤਾ। ਫਿਰ ਅਮਿਤ ਰਤਨ ਦਾ ਕੇਸ, ਰਮਨ ਅਰੋੜਾ ਦਾ ਕੇਸ, ਅਮਿਤ ਰਤਨ ਤੇ ਪਹਿਲਾਂ ਵਿਜੀਲੈਂਸ ਨੇ ਕਾਰਵਾਈ ਕੀਤੀ, ਕਰਪਸ਼ਨ ਦਾ ਕੇਸ ਦਰਜ ਹੋਇਆ, ਐਕਸਟੋਰਸ਼ਨ ਦਾ ਕੇਸ ਦਰਜ ਹੋਇਆ। ਫਿਰ ਰਮਨ ਅਰੋੜਾ ਤੋਂ ਬਾਅਦ ਤੁਸੀਂ ਦੇਖੋ ਦਿੱਲੀ ਲਿਕਰ ਪਾਲਿਸੀ ਚ ਕੇਜਰੀਵਾਲ ਸਾਹਿਬ ਛੇ ਮਹੀਨੇ ਅੰਦਰ, ਸਿਸੋਦੀਆ ਸਾਹਿਬ, ਜੈਨ ਸਾਹਿਬ, ਕਿੰਨੇ ਤੇ ਕਾਰਵਾਈ ਹੋਈ। ਸਿਸੋਦੀਆ ਸਾਹਿਬ ਦੇ ਬੇਲ ਆਰਡਰਸ ਦਾ ਸੁਪਰੀਮ ਕੋਰਟ ਨੇ ਜਦੋਂ ਡਿਸਮਿਸ ਕੀਤਾ ਸੀ ਨਾ, ਬੇਲ ਬੇਲ ਡਿਸਮਿਸ ਕਰਕੇ ਸੁਪਰੀਮ ਕੋਰਟ ਨੇ ਆਰਡਰ ਚ ਲਿਖਾਇਆ ਸੀ ਬਕਾਇਦਾ ਵੀ ਤਿੰਨ ਸੌ ਅਠੱਤੀ ਕਰੋੜ ਰੁਪਏ ਦੀ ਮਨੀ ਟ੍ਰੇਲ ਨਜ਼ਰ ਆ ਰਹੀ ਹੈ, ਤੇ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਬੜੇ ਟਾਈਮਾਂ ਬਾਅਦ ਜ਼ਮਾਨਤਾਂ ਮਿਲੀਆਂ। ਧਰਮਸੋਤ ਜੀ ਨੂੰ ਤਾਂ ਜ਼ਮਾਨਤ ਬਹੁਤ ਜਲਦੀ ਮਿਲ ਗਈ ਸੀਗੀ। ਇਹੀ ਕੇਸ ਦੇ ਵਿੱਚ ਧਰਮਸੋਤ ਜੀ ਨੂੰ ਬਹੁਤ ਜਲਦੀ ਜ਼ਮਾਨਤ ਤਾਂ ਮਿਲੀ ਸੀ ਕਿਉਂਕਿ ਕੇਸ 'ਚ ਹੈ ਕੁਝ ਵੀ ਨਹੀਂ ਹੈ। ਜਿਵੇਂ ਹੋਰ ਲੀਡਰਸ ਦੇ ਕੇਸ ਆਨਰੇਬਲ ਹਾਈ ਕੋਰਟ ਨੇ ਕੁਐਸ਼ ਕੀਤੇ ਹੈ, ਸਾਨੂੰ ਰਾਹਤ ਮਿਲੀ ਹੈ। ਇਹ ਕੇਸ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਮੂੰਹ ਦੇ ਬਲ ਗਿਰੂਗੀ, ਤੇ ਉਹ ਤਾਂ ਹੈ ਕਿਉਂਕਿ ਕੇਸ 'ਚ there Is not even an iota of evidence.
ਨਹੀਂ, ਪਰ ਇਹਦੇ 'ਚ ਇਹਦੇ 'ਚ ਇੱਕ ਗੱਲ ਆਉਂਦੀ ਹੈ ਖੰਡਿਆਲ ਸਾਹਿਬ, ਜਦੋਂ ਤੱਕ ਦੇਖਿਆ ਜਾਏ ਤਾਂ ਇਸ ਤਰ੍ਹਾਂ ਹੀ ਕਿਉਂ ਹੋ ਜਾਂਦਾ ਕਿ ਹਮੇਸ਼ਾ ਪੋਲੀਟੀਕਲ ਵੈਂਡੇਟਾ ਨੂੰ ਲੈ ਕੇ ਸਾਰੀਆਂ ਪਾਰਟੀਆਂ ਇੱਕ ਦੂਜੇ ਤੇ ਜਿਹੜਾ ਹੈ ਉਹ ਖਿੱਚ ਧਰੂ ਕਰਦੀਆਂ, ਇੱਕ ਦੂਜੇ ਨੂੰ ਇਸ ਤਰੀਕੇ ਦੇ ਨਾਲ ਕਹਿਣ ਦੀ ਕੋਸ਼ਿਸ਼ ਕਰਦੀਆਂ, ਪਰ ਬੇਸਿਕਲੀ ਜੇ ਦੇਖਿਆ ਜਾਏ ਤਾਂ ਜਨਤਾ ਲਈ ਨਹੀਂ ਕੋਈ ਵੀ ਸੋਚ ਰਿਹਾ ਹੁੰਦਾ, ਆਮ ਮਾਸ ਦੇ ਲਈ ਕੋਈ ਨਹੀਂ ਸੋਚ ਰਿਹਾ ਹੁੰਦਾ। ਆਪਣੀ ਆਪਣੀ ਜਿਹੜੀ ਹੈਗੀ ਹੈ ਪੋਲੀਟੀਕਲ ਜਿਹੜੀ ਗ੍ਰੀਵੈਂਸਿਸ ਨੇ ਉਹੀ ਅੱਗੇ ਆ ਰਹੀਆਂ, ਕਿਉਂਕਿ ਹੁਣ ਵੈਸੇ ਵੀ ਪੰਜਾਬ ਜੇ ਆਪਾਂ ਕਹੀਏ ਤਾਂ ਉਹ ਇਲੈਕਸ਼ਨ ਮੋਡ ਤੇ ਚਲੇ ਗਿਆ ਜਿਸ ਤਰੀਕੇ ਦੇ ਨਾਲ, ਤੇ ਫਿਰ ਉਹੀ ਚੀਜ਼ਾਂ ਲੱਗ ਰਹੀਆਂ ਕਿ ਇੱਕ ਦੂਸਰੇ ਦੇ ਉੱਪਰ ਜਿਹੜਾ ਖਿੱਚਾਤਾਨੀ ਜਿਹੜੀ ਹੈ ਸਾਰੀਆਂ ਪਾਰਟੀਆਂ ਵੱਲੋਂ, ਇੱਕ ਆਮ ਪਾਰਟਿਕੂਲਰ ਪਾਰਟੀ ਦੀ ਆਪਾਂ ਗੱਲ ਨਹੀਂ ਕਰਦੇ ਜੇ।
ਹੂੰ ਜੀ ਬਿੰਦੂ ਜੀ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਆਦਤ ਹੈ, ਇਹ ਗੱਲਾਂ ਵੱਡੀਆਂ ਕਰ ਜਾਂਦੇ ਆ, ਲਾਰੇ ਵੱਡੇ ਲਾ ਦਿੰਦੇ ਆ ਤੇ ਉਹਦੇ ਬਾਅਦ ਗਰਾਊਂਡ ਲੈਵਲ ਤੇ ਕੁਝ ਵੀ ਇੰਪਲੀਮੈਂਟ ਨਹੀਂ ਕਰਦੇ। ਇਹਨਾਂ ਨੇ ਕਿਹਾ ਅਸੀਂ ਹੈਲਪਲਾਈਨ ਜਾਰੀ ਕਰ ਰਹੇ ਹਾਂ ਜੀ, ਕਰਪਸ਼ਨ ਹੈਲਪਲਾਈਨ, ਉਹ ਤੇ ਤਿੰਨ ਲੱਖ ਤੋਂ ਵੱਧ ਕੰਪਲੇਂਟਸ ਆ ਗਈਆਂ।
ਜੀ।
ਕਾਰਵਾਈ ਇਹਨਾਂ ਤੋਂ ਹੋਈ ਇੱਕ ਪਰਸੈਂਟ ਤੋਂ ਘੱਟ ਕੇਸਿਸ ਦੇ ਵਿੱਚ, ਕਿਉਂਕਿ ਸਿਸਟਮ ਇੰਨਾ ਸਲੋ ਹੈ, ਕੁੰਭਕਰਨ ਦੀ ਨੀਂਦ ਸੌਂਦੇ ਆ ਜੀ।
ਹੂੰ ਹੂੰ ਹੂੰ
ਅੱਛਾ, ਉਦੋਂ ਬਾਅਦ ਤੁਸੀਂ ਦੇਖੋ ਕੇਜਰੀਵਾਲ ਸਾਹਿਬ ਨੇ ਕਿਤੇ ਭਾਸ਼ਣ ਦਿੰਦੇ ਹੋਏ ਇੱਕ ਗੱਲ ਕਹੀ ਮਾਨ ਸਾਹਿਬ ਮੁਤੱਲਕ, ਤੇ ਉਹਨਾਂ ਨੇ ਗੱਲ ਕੀ ਕਹੀ, ਕਹਿੰਦੇ ਭਗਵੰਤ ਮਾਨ ਨੇ ਕਰਪਸ਼ਨ ਖਤਮ ਕਰ ਕਰ ਦੀ ਪੰਜਾਬ ਮੇਂ ਦਸ ਦਿਨੋਂ ਮੇਂ, Mann ended corruption in Punjab within ten days. ਇਹ ਅਪ੍ਰੈਲ ਤਿੰਨ ਨੂੰ ਬਿਆਨ ਦਿੱਤਾ ਸੀ ਉਹਨਾਂ ਨੇ।
ਜੀ।
ਫਿਰ ਉਸ ਤੋਂ ਬਾਅਦ ਮਾਨ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ, ਕਹਿੰਦੇ unlike previous government's patronage, A A P ended corruption mafia in Punjab.
ਹੂੰ
ਇਹ ਮਈ ਪੰਜ ਨੂੰ ਮਾਨ ਸਾਹਿਬ ਨੇ ਬਿਆਨ ਦਿੱਤਾ ਸੀਗਾ, ਕਹਿੰਦੇ ਕਰਪਸ਼ਨ ਹੀ ਖਤਮ ਕਰਤੀ। ਸੋ ਅਸੀਂ ਇਹ ਬੇਨਤੀ ਕਰਾਂਗੇ ਆਮ ਆਦਮੀ ਪਾਰਟੀ ਨੂੰ ਵੀ ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਵੀ ਇਲਜ਼ਾਮ ਲਾਏ ਸੀ ਆਪਰੇਸ਼ਨ ਲੋਟਸ ਦੇ, ਕਹਿੰਦੇ ਸੀ ਐਮਐਲਏ ਨੂੰ ਸਾਡੇ ਨੂੰ ਪੱਚੀ ਪੱਚੀ ਕਰੋੜ ਰੁਪਏ ਆਫਰ ਕਰ ਰਹੇ ਆ, ਇਦੋਂ ਵੱਡੀ ਕਰਪਸ਼ਨ ਕੀ ਹੋ ਸਕਦੀ ਸੀ?
ਜੀ।
ਤੇ ਗੱਲ ਮਸਲਾ ਜਿਹੜਾ ਇਹ ਕਹਿ ਰਹੇ ਸੀਗੇ ਸਾਡੇ ਬੜੇ ਐਮਐਲਏਜ਼ ਨੂੰ ਅਪਰੋਚ ਕੀਤਾ, ਦਰਜਨਾਂ ਨੂੰ, ਗੱਲ ਗਿਆਰਾਂ ਬਾਰਾਂ ਸੌ ਕਰੋੜ ਦੇ ਨੇੜੇ ਤੇੜੇ ਜਾ ਕੇ ਖੜੀ ਹੋ ਰਹੀ ਸੀ, ਜਿਹਨਾਂ ਦਾ ਇਲਜ਼ਾਮ ਮੰਨਦੇ ਆਪਾਂ ਪੱਚੀ ਕਰੋੜ ਪਰ ਐਮਐਲਏ ਆਫਰ ਕਰ ਰਹੇ, ਇਹਨਾਂ ਨੇ ਇਲਜ਼ਾਮ ਲਾਇਆ ਸੀ ਬੀਜੇਪੀ ਤੇ।
ਜੀ ਜੀ ਜੀ। ਹੂੰ ਹੂੰ
ਉਦੋਂ ਬਾਅਦ ਅਸੀਂ ਪੁੱਛਿਆ ਵੀ ਕਾਰਵਾਈ ਕੀ ਕੀਤੀ, ਉਦੋਂ ਤਾਂ ਕਾਹਲੀ ਕਾਹਲੀ ਪ੍ਰੈਸ਼ਰ ਹੇਠ ਆ ਕੇ ਇਹਨਾਂ ਨੇ ਪਰਚਾ ਦਰਜ ਕਰਤਾ ਅਨਨੋਨ ਲੋਕਾਂ ਖਿਲਾਫ, ਅਣਪਛਾਤੇ ਲੋਕਾਂ ਖਿਲਾਫ। ਬਾਅਦ ਚ ਇੰਨੇ ਸਾਲ ਹੋ ਗਏ, ਹਜੇ ਤੱਕ ਇੱਕ ਬੀਜੇਪੀ ਦਾ ਲੀਡਰ, ਇੱਕ ਵੀ ਬੀਜੇਪੀ ਦਾ ਵਰਕਰ, ਕਿਸੇ ਖਿਲਾਫ ਇਹਨਾਂ ਤੋਂ ਕਾਰਵਾਈ ਨਹੀਂ ਹੋਈ। ਉਹ ਵੀ ਸ਼ਗੂਫਾ ਨਿਕਲਿਆ, ਉਹ ਵੀ ਹਵਾਈ ਗੱਲ ਨਿਕਲੀ ਤਾਂ ਕਿ ਇਲੈਕਸ਼ਨਸ 'ਚ ਉਹਦਾ ਬੈਨੀਫਿਟ ਲੈ ਸਕਣ, ਲਾਹਾ ਲੈ ਸਕਣ। ਇਹ ਆਮ ਆਦਮੀ ਪਾਰਟੀ ਦੀ ਸੋਚ ਹੈ, ਇਹ ਆਮ ਆਦਮੀ ਪਾਰਟੀ ਦੀ ਮਾਨਸਿਕਤਾ ਹੈ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਨੂੰ ਇੱਕ ਇੱਕ ਹੁੰਦੀ ਹੈ ਕੋਰਟ, ਇੱਕ ਹੁੰਦੀ ਹੈ ਜਨਤਾ ਦੀ ਅਦਾਲਤ। ਜਿਹੜੀ ਜਨਤਾ ਦੀ ਅਦਾਲਤ ਹੈ, ਇਹ ਉੱਥੇ ਗਿਲਟੀ ਪਾਏ ਗਏ ਹੈ ਆਫ ਪੋਲੀਟੀਕਲ ਵੈਂਡੇਟਾ, ਤੇ ਲੋਕ ਇਹਦਾ ਜਵਾਬ ਦੇਣਗੇ ਇਹਨਾਂ ਨੂੰ, ਇਹਨਾਂ ਦੀ ਜਵਾਬਦੇਹੀ ਫਿਕਸ ਕਰਨਗੇ।
ਜੀ ਜੀ ਠੀਕ ਹੈ ਜੀ, ਠੀਕ ਹੈ, ਓਕੇ।
ਧੰਨਵਾਦ ਜੀ।
ਕਾਬਿਲੇ ਗੌਰ ਹੈ ਕਿ ਸਾਧੂ ਸਿੰਘ ਧਰਮਸੋਤ ਜੰਗਲਾਤ ਵਿਭਾਗ ਦੇ ਮੰਤਰੀ ਸਨ। ਇਸ ਤੋਂ ਇਲਾਵਾ ਉਹਨਾਂ ਦੇ ਉੱਤੇ ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮਿਲਣ ਵਾਲੀਆਂ ਸਕਾਲਰਸ਼ਿਪਾਂ ਹੜਪਣ ਦੇ ਵੀ ਦੋਸ਼ ਲਗਾਏ ਗਏ ਨੇ। ਫਿਲਹਾਲ ਇਹ ਮਾਮਲਾ ਕਿੱਥੋਂ ਤੱਕ ਜਾਂਦਾ ਹੈ, ਵੇਖਣਯੋਗ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।